ਪੈਟਰੋਲ ਪੰਪ ਦੇ ਉੱਤੇ ਖੜੇ ਨੇ ਬੋਤਲਾਂ ਲੈ ਕੇ, ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ।
सर, हालात बहुत ख़राब है, पब्लिक बहुत परेशान है, उसके साथ साथ वर्कर भी परेशान है।
ਦੋਸਤੋ, ਹਾਲਾਤ ਇਸ ਟਾਈਮ ਐਸੇ ਬਣ ਗਏ ਨੇ ਕਿ ਪੰਜਾਬ ਪੁਲਿਸ ਨੂੰ ਪੈਟਰੋਲ ਪੰਪ ਤੇ ਸੁਰੱਖਿਆ ਦੇ ਵਿੱਚ ਲਗਾਇਆ ਗਿਆ।
ਮੈਨੂੰ ਡੇਢ ਘੰਟਾ ਹੋ ਗਿਆ ਇੱਥੇ ਖੜੇ ਨੂੰ। ਮੈਂ ਪੁਲਿਸ ਖੜੇ ਹੈ, ਪਰ ਪੁਲਿਸ ਵਾਲਿਆਂ ਦਾ ਕੋਈ ਨਹੀਂ ਹੈ।
ਵੀਰ ਜੀ, ਇਹ ਇੱਕ ਨਜਾਇਜ਼ ਹੈ, ਕਾਨੂੰਨ ਬਿਲਕੁਲ ਸਹੀ ਨਹੀਂਗਾ। ਐਕਸੀਡੈਂਟ ਹੋ ਜਾਂਦਾ, ਕਹਿੰਦੇ ਜੀ ਮਰ ਗਿਆ ਬੰਦਾ ਵਾ, ਸਜ਼ਾ ਵਾ, ਠੀਕ ਆ, ਤੇ ਆਪਣੇ ਸੱਤ ਲੱਖ ਰੁਪਇਆ ਗਰੀਬ ਬੰਦੇ ਨੇ ਮਰਿਆ ਕਿੱਥੋਂ ਦੇਣਾ? ਡਰਾਈਵਰ ਬੰਦੇ ਆ।
ਦੋਸਤੋ, ਇੱਕ ਨਵਾਂ ਕਾਨੂੰਨ ਪਾਸ ਕੀਤਾ ਗਿਆ ਸੈਂਟਰ ਗਵਰਨਮੈਂਟ ਦੇ ਵੱਲੋਂ ਟਰੱਕ ਯੂਨੀਅਨ ਦੇ ਉੱਤੇ ਤੇ ਐਕਸੀਡੈਂਟ ਦੇ ਉੱਤੇ ਕਾਨੂੰਨ ਬਣਾਇਆ ਗਿਆ। ਉਸੇ ਨੂੰ ਲੈ ਕੇ ਅੱਜ ਪੂਰੇ ਪੂਰੇ ਇੰਡੀਆ ਦੇ ਵਿੱਚ ਇੱਕ ਸਟ੍ਰਾਈਕ ਕੀਤੀ ਗਈ ਆ ਟਰੱਕ ਯੂਨੀਅਨ ਦੇ ਵੱਲੋਂ। ਤੇ ਤੁਸੀਂ ਮੇਰੇ ਪਿੱਛੇ ਹਾਲਾਤ ਦੇਖ ਸਕਦੇ ਹੋ ਕਿਵੇਂ ਇੱਕ ਪੈਟਰੋਲ ਪੰਪ ਦੇ ਉੱਤੇ ਲਾਈਨਾਂ ਲੱਗੀਆਂ ਹੋਈਆਂ ਨੇ। Jalandhar ਦੇ ਵਿੱਚ ਇਸ ਟਾਈਮ ਖੜੇ ਹਾਂ ਅਸੀਂ ਤੇ ਕਈ ਪੈਟਰੋਲ ਪੰਪ Jalandhar ਦੇ ਵਿੱਚ ਬੰਦ ਕਰ ਦਿੱਤੇ ਨੇ ਤੇ ਡੀਜ਼ਲ ਤੇ ਪੈਟਰੋਲ ਦੀ ਬ- ਬੜੀ ਦਿੱਕਤ ਆ ਗਈ ਹੈ। ਤੇ ਇਸੇ ਨੂੰ ਲੈ ਕੇ ਅਸੀਂ ਕਿਸ ਕਿਸ ਨੂੰ ਜ਼ਿੰਮੇਵਾਰ ਮੰਨਦੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਆਓ ਫਿਰ ਗੱਲਬਾਤ ਕਰਦੇ ਹਾਂ। ਪੈਟਰੋਲ ਪੰਪ ਦੇ ਉੱਤੇ ਖੜੇ ਹਾਂ, ਵਰਕਰ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਹਾਲਾਤ ਨੇ ਇੱਥੇ?
सर, हालात बहुत ख़राब है, पब्लिक बहुत परेशान है, उसके साथ साथ वर्कर भी परेशान है।
ਕਿਵੇਂ ਦੇਖਦੇ ਹੋ ਕਿ ਕਿ- ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਇਸੇ ਜੋ ਹਾਲਾਤ ਇਸ ਟਾਈਮ ਬਣੇ ਆ, ਇੰਨਾ ਕਰਾਊਡ ਹੋ ਗਿਆ ਹੈ ਪੈਟਰੋਲ ਪੰਪ?
जिम्मेवार सरकार ही है सर।
ਜੀ।
जिम्मेवार सरकार है तो पब्लिक परेशान हो रही है, नाले वर्कर भी परेशान हो रहे हैं।
ਪੈਟਰੋਲ ਦਾ ਦੱ- ਦੱਸਿਆ ਹੋਇਆ ਕਿ ਕਿੰਨੇ ਲੀਟਰ ਤੁਸੀਂ ਪਵਾ ਸਕਦੇ ਹੋ?
कोई कोई वो नहीं है सर।
ਇੱਕ ਭਾਈ ਸਾਹਿਬ ਪੈਟਰੋਲ ਪਵਾਉਣ ਆਏ ਆ, ਆਪਾਂ ਗੱਲਬਾਤ ਕਰਦੇ ਉਹਨਾਂ ਨਾਲ। ਸਰ, ਕਿਵੇਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਸਰ ਸਾਰੇ ਕਿ ਜੋ ਕਿ ਦੇਖੋ?
ਜ਼ਿੰਮੇਵਾਰ ਤਾਂ ਭਾਈ ਕਿਹਨੂੰ ਕਹੀਏ ਹੁਣ, ਟਰੱਕਾਂ ਵਾਲੇ ਕਹਿੰਦੇ ਅਸੀਂ ਪ- ਤੇਲ ਦੇਣਾ ਨਹੀਂ ਆ ਕੇ। ਇਹ ਹੁਣ ਇੱਥੇ ਤੁਸੀਂ ਉੱਦਾਂ ਬੋਤਲਾਂ 'ਚ ਪਵਾਉਣ ਆਇਓ, ਉੱਦਾਂ ਪਾਉਂਦੇ ਨਹੀਂ। ਹੁਣ ਲੋਕੀ ਗੈਲਨਾਂ ਲੈ ਕੇ ਆ ਰਹੇ, ਬੋਤਲਾਂ ਲੈ ਕੇ ਆ ਰਹੇ, ਪਾਈ ਜਾ ਰਹੇ ਆ। ਅਸੀਂ ਖੜੇ ਆ ਇੱਥੇ ਘੰਟੇ, ਸਾਨੂੰ ਕੋਈ ਪਾ ਕੇ ਨਹੀਂ ਦੇ ਰਿਹਾ ਤੇਲ।
ਸਰਕਾਰ ਕਾਨੂੰਨ ਪਾਸ ਕਰਦੀ ਹੈ ਪਰ ਜਨਤਾ ਪਰੇਸ਼ਾਨ ਹੁੰਦੀ ਹੈ ਹਮੇਸ਼ਾ। ਇਸ ਨੂੰ ਤੁਸੀਂ ਸੈਂਟਰ ਗਵਰਨਮੈਂਟ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਡਰਾਈਵਰਾਂ ਦੇ ਉੱਤੇ ਜਿਹੜੇ ਗੱਡੀਆਂ ਚਲਾਉਂਦੇ ਆ, ਕੀ ਕਹਿਣਾ ਚਾਹੁੰਦੇ ਹੋ? ਖੱਜਲ ਖਰਾਬ ਜਨਤਾ ਹੋ ਰਹੀ।
ਖੱਜਲ ਖੁਆਰ ਜਨਤਾ ਹੋ ਰਹੀ ਹੈ ਭਾਈ। ਟਰੱਕਾਂ ਵਾਲਿਆਂ ਦਾ ਵਿਚਾਰੇ ਦਾ ਹੁਣ ਕੀ ਕਹੀਏ ਉਹਨਾਂ ਨੂੰ, ਉਹ ਕਿਹੜਾ ਜਾਣਬੁੱਝ ਕੇ ਐਕਸੀਡੈਂਟ ਕਰਦੇ ਆ? ਕੋਈ ਵੀ ਗਲਤੀ ਹੁੰਦੀ ਆ, ਠੀਕ ਹੋ, ਪਰ ਐ ਨਹੀਂ ਨਾ ਹੋਣਾ ਚਾਹੀਦਾ ਦਸ ਸਾਲ ਦੀ ਸਜ਼ਾ, ਸੱਤ ਸੱਤ ਲੱਖ ਦਾ ਜੁਰਮਾਨਾ, ਇਹ ਗਲਤ ਆ।
ਪਾਪਾ ਜੀ ਦੇ ਨਾਲ ਗੱਲਬਾਤ ਕਰਦੇ ਆ, ਪਰੇਸ਼ਾਨੀ ਹੋ ਰਹੀ ਉਹਨਾਂ ਨੂੰ ਪੈਟਰੋਲ ਪਵਾਉਣ ਦੇ ਵਿੱਚ। ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ? ਖੱਜਲ ਖਰਾਬ ਹੋ ਰਹੇ ਹੋ ਇੱਥੇ ਪੈਟਰੋਲ ਪਵਾਉਣ ਵਾਸਤੇ ਅੱਜ?
ਬਹੁਤ ਜ਼ਿਆਦਾ ਜੀ।
ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ? ਖੱਜਲ ਖਰਾਬ ਹੋ ਰਹੀ ਜਨਤਾ, ਸਰਕਾਰ ਨੇ ਕਾਨੂੰਨ ਬਣਾਇਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਗਲਤ ਬਣਾਇਆ।
ਪਾਪਾ ਜੀ ਬੋਤਲ ਲੈ ਕੇ ਆਏ ਨਾਲ ਮੇਰੇ, ਦੇਖੋ, ਤੇ ਪੁੱਛਦੇ ਇਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਇਸ ਬਾਰੇ ਭਾਜੀ? ਕੀ ਕਹਿਣਾ ਚਾਹੁੰਦੇ ਹੋ?
भाई अप, अपनी ना गड्डी बीच रास्ते में खड़ी हुई है।
जी।
ठीक है, तो उसमें तेल पाना है।
पास किया है ड्राइवरों के ऊपर, किसको जिम्मेवार मानते हो?
सर, फिर तो कानून ही है रिस्पॉन्सिबिलिटीज़ के, क्योंकि कानून को पहले से ही करना चाहिए था ना, क्या कुछ ऐसा होना है।
ਦੋਸਤੋ, ਇੱਕ ਘੰਟੇ ਦੇ ਕਰੀਬ ਹੋ ਗਏ ਨੌਜਵਾਨ ਪੈਟਰੋਲ ਪੰਪ ਦੇ ਉੱਤੇ ਖੜੇ ਨੇ ਬੋਤਲਾਂ ਲੈ ਕੇ, ਮੇਰੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਗੱਲਬਾਤ ਕਰਦੇ ਨੇ। ਭਾਈ, ਕੀ ਕਹਿਣਾ ਚਾਹੁੰਦੇ ਹੋ?
ਭਾਈ, ਇੱਕ ਘੰਟਾ ਹੋ ਗਿਆ ਖੜਿਆਂ
ਨੂੰ, ਤੇਲ ਹੱਲੇ ਤੱਕ ਵੀ ਨਹੀਂ ਪਿਆ।
ਜੀ।
ਕਹਿੰਦੇ ਬੋਤਲਾਂ ਵਿੱਚ ਤੇਲ ਨਹੀਂ ਪਾਣਾ।
ਤੇ ਆਪਣੇ ਗੱਡੀਆਂ ਦੇ ਵਿੱਚ ਪੈਟਰੋਲ ਤੁਹਾਡੇ ਪੂਰੀ ਤਰ੍ਹਾਂ ਖਤਮ ਹੋ ਗਿਆ ਹੈ?
ਬਿਲਕੁਲ ਪੂਰੀ ਤਰ੍ਹਾਂ ਗੱਡੀ ਰੋਡ ਦੇ ਉੱਤੇ ਖੜੀ ਏ।
ਦੋ ਸਰਕਾਰ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਵਾ, ਮਤਲਬ ਜਨਤਾ ਹੀ ਹਰ ਵਾਰ ਖੱਜਲ ਖਰਾਬ ਹੁੰਦੀ। ਪਹਿਲੇ ਨੋਟਬੰਦੀ ਹੋਈ, ਹੁਣ ਇਸ ਤਰ ਤੋਂ ਨੋਟਬੰਦੀ ਦਾ ਹਿਸਾਬ ਹੀ ਦੇਖ ਰਹੇ ਹੋ।
ਭਾਈ ਜੇ ਸਰ ਜੇ ਆਪਣੇ ਲੋਕੀ ਨਹੀਂ ਸੰਤੁਸ਼ਟ ਹੋਣਗੇ ਤਾਂ ਕੀ ਹੋਊਗਾ? ਤੁਸੀਂ ਆਪ ਦੇਖੋ, ਦੇਖਣ ਦੇ ਹੁਣ ਆਖੋ ਗੱਡੀ ਰੋਡ ਦੇ ਉੱਤੇ ਲਾ ਕੇ ਆਏ ਹੋਏ।
ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਸਰਕਾਰਾਂ ਹੀ ਜ਼ਿੰਮੇਵਾਰ ਆ ਇਹਦੇ ਵਿੱਚ, ਆਪਾਂ ਤਾਂ ਇਨਸਾਨ ਕੁਝ ਵੀ ਨਹੀਂ ਕਰ ਸਕਦੇ।
ਤੁਸੀਂ ਵੋਟਾਂ ਪਾਉਂਦੇ ਹੋ ਸਰਕਾਰ ਨੂੰ, ਸਰਕਾਰ ਬਣਾਉਂਦੇ ਹੋ, ਪਰ ਫਿਰ ਵੀ ਹਮੇਸ਼ਾ ਜਨਤਾ ਹੀ ਖੱਜਲ ਖਰਾਬ ਹੁੰਦੀ ਹੈ।
ਜਨਤਾ ਹੀ ਹੋ ਰਹੀ ਹੈ ਭਈਆ, ਦੇਖ ਲਓ ਤੁਸੀਂ, ਇੰਨਾ ਰਸ਼ ਲੱਗਾ ਹੋਇਆ, ਦੇਖ ਲਓ। ਇਹ ਜਨਤਾ ਦਾ ਹੀ ਕੰਮ ਆ, ਹੋਰ ਕੀ ਹੈ? ਇਹਨਾਂ ਨੂੰ ਹੀ ਵਧਾਉਂਦੇ ਆ ਤੇ ਇਹਨਾਂ ਨੂੰ ਹੀ ਥੱਲੇ ਲਾਹਣ ਵਾਲੇ ਇਹੀ।
ਦੋਸਤੋ, ਹਾਲਾਤ ਇਸ ਟਾਈਮ ਐਸੇ ਬਣ ਗਏ ਨੇ ਕਿ ਪੰਜਾਬ ਪੁਲਿਸ ਨੂੰ ਪੈਟਰੋਲ ਪੰਪ ਤੇ ਸੁਰੱਖਿਆ ਦੇ ਵਿੱਚ ਲਗਾਇਆ ਗਿਆ। ਮੁਲਾਜ਼ਮਾਂ ਦੇ ਨਾਲ ਗੱਲਬਾਤ ਕਰਦੇ ਨੇ ਕੀ ਚੱਕਰ ਪੈ ਗਿਆ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਬਣ ਗਏ ਇੱਥੇ ਪੈਟਰੋਲ ਪੰਪ ਦੇ?
ਹਾਲਾਤ ਵੇਖੋ, ਕੋਈ ਐਡੀ ਕੋਈ ਵੱਡੀ ਗੱਲ ਨਹੀਂ ਗੀ। ਲੋਕੀ ਮਤਲਬ ਪਰੇਸ਼ਾਨ ਐਵੇਂ ਆ ਗਿਆ ਇਹ, ਮਤਲਬ ਲੋਕਾਂ ਨੂੰ ਗਲਤ ਗਾਈਡ ਕਰਦਾ ਕਿਸੇ ਨੇ ਇਹ ਤੇ।
ਸਰ, ਇੱਕ ਅਫਵਾਹਾਂ ਬਣ ਗਈਆਂ ਵਾ ਕਿ ਪੈਟਰੋਲ ਜਲੰਧਰ ਦੇ ਵਿੱਚ ਖਤਮ ਹੋ ਚੁੱਕਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਨਹੀਂ ਨਹੀਂ, ਪੈਟਰੋਲ ਦੇ ਇੱਥੇ ਪੰਪ ਪੂਰਾ ਭਰਿਆ ਪਿਆ, ਕੋਈ ਖਾਲੀ ਨਹੀਂ। ਦੱਸੋ ਕਿਹਨੂੰ ਨਹੀਂ ਮਿਲਿਆ?
ਜੀ,
ਪੰਪ ਤੇਲ ਹੈਗਾ, ਪਰ ਲੋਕਾਂ ਦੀ ਤਰਤੀਬ ਹੈ ਨਹੀਂ।
ਆਪਣੇ ਜਰੀਏ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਨਤਾ ਨੂੰ ਤੁਸੀਂ?
ਮੈਂ ਤੇ ਇਹੀ ਚਾਹੁੰਦਾ ਜਨਤਾ ਨੂੰ ਵੀ ਆਪਣੀ ਲਾਈਨ ਚ ਲਾ ਕੇ ਲਓ, ਇਦਾਂ ਨਾ ਕਰੋ ਵੀ ਖੋਹ ਮਾਈ ਨਾ ਕਰੋ। ਇਹਦੇ ਵਿੱਚ ਲੋਕ ਵੀ ਪਰੇਸ਼ਾਨ ਆ। ਹੁਣ ਆਹ ਗੱਡੀਆਂ ਜਿਹੜੀਆਂ, ਇਹਨਾਂ ਨੂੰ ਪੰਜ ਪੰਜ ਘੰਟੇ ਹੋ ਗਏ ਖੜਿਆਂ ਨੂੰ, ਮੋਟਰਸਾਈਕਲ ਵਾਲੇ ਅੱਗੇ ਹਟਦੇ ਨਹੀਂ।
ਮੈਮ ਦੇ ਨਾਲ ਗੱਲਬਾਤ ਕਰਦੇ ਆ। ਮੈਮ, ਕਿੰਨੀ ਦੇਰ ਤੋਂ ਖੜੇ ਹੋ ਇੱਥੇ?
ਸਰ, ਮੈਨੂੰ ਡੇਢ ਘੰਟਾ ਹੋ ਗਿਆ ਤੇ ਖੜੀ, ਪਹਿਲਾਂ ਉਧਰ ਖੜੀ, ਉਧਰੋਂ ਟਰਨ ਕਰਕੇ ਕਹਿ ਰਹੇ ਇੱਧਰ ਆ ਜਾਓ।
ਮੈਮ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਕਿ ਕਿਸ-
ਸਰ, ਮੈਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਮੰਨਦੀ, ਮੈਨੂੰ ਪੈਟਰੋਲ ਪਵਾ ਲੈਣ ਦਿਓ।
ਨਹੀਂ ਸਰਕਾਰ ਨੇ ਮਤਲਬ ਕਿ ਕਾਨੂੰਨ ਪਾਸ ਕੀਤਾ ਵਾ ਤੇ ਖੱਜਲ ਜਨਤਾ ਹੋ ਰਹੀ ਹੈ?
ਸਰ, ਮੈਂ ਬਸ ਇਹੀ ਕਹਿਣਾ ਚਾਹੁੰਦੀ, ਡੇਢ ਘੰਟਾ ਹੋ ਗਿਆ, ਮੈਂ ਉਧਰੋਂ ਖੜੀ ਆ, ਉਹ ਕਹਿੰਦੇ ਵੀ ਇੱਧਰੋਂ ਆ ਜਾਓ, ਇੱਧਰੋਂ ਗਏ, ਉਹ ਕਹਿੰਦੇ ਬੈਕ ਚਲੇ ਜਾਓ। ਕਿੱਥੇ ਜਾਈਏ ਅਸੀਂ?
ਹੁਣ ਆਹ ਦੂਜੇ ਮੈਮ ਖੜੇ ਆ, ਇਹਨਾਂ ਨਾਲ ਗੱਲ। ਮੈਮ, ਪੈਟਰੋਲ ਪਵਾ ਲਿਆ ਤੁਸੀਂ?
ਨਹੀਂ, ਮੈਨੂੰ ਇੱਕ ਘੰਟਾ ਹੋ ਗਿਆ ਲਾਈਨ ਤੇ ਖੜੇ ਸਰ।
ਤੇ ਮੈਮ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਨੂੰ?
ਜ- ਜ਼ਿੰਮੇਵਾਰ ਜ਼ਿੰਮੇਵਾਰ ਚਲੋ ਸਰ- ਸਰਕਾਰ ਨੇ ਜਿਹੜਾ ਕਾਨੂੰਨ ਪਾਸ ਕੀਤਾ ਕੀਤਾ, ਪਰ ਪੁਲਿਸ ਵਾਲਿਆਂ ਨੂੰ ਚਾਹੀਦਾ ਜਾਂ ਤਾਂ ਮਾਈਕ ਦੀ ਵਿਵਸਥਾ ਕਰਨ ਇੱਥੇ, ਲਾਊਡ ਸਪੀਕਰ ਤੇ ਬੋਲੋ ਇਧਰੋਂ ਰਸਤਾ ਇੱਦਾਂ ਹੋਣਾ ਚਾਹੀਦਾ, ਇਧਰੋਂ ਗੱਡੀਆਂ ਦੀ ਲਾਈਨ ਹੈ। ਕੋਈ ਸਿਸਟਮੈਟਿਕਲੀ ਇੱਥੇ ਕੋਈ ਪ੍ਰੋਸੀਜਰ ਨਹੀਂ ਹੈਗਾ। ਬੱਚੇ ਨਾਲ ਹੈ, ਮੈਨੂੰ ਡੇਢ ਘੰਟਾ ਹੋ ਗਿਆ ਇੱਥੇ ਖੜੇ ਨੂੰ ਹੈ। ਪੁਲਿਸ ਖੜੇ ਹੈ ਪਰ ਪੁਲਿਸ ਵਾਲਿਆਂ ਦਾ ਕੋਈ ਨਹੀਂ ਹੈ। ਉਹ ਲਾਈਨਾਂ ਦੀ ਮੇਨਟੇਨੈਂਸ ਹੀ ਨਹੀਂ ਹੈਗੀ ਕਿਸੇ ਚੀਜ਼ ਦੀ। ਕਹਿ ਰਹੇ ਲੋਕੀ ਸੁਣ ਹੀ ਨਹੀਂ ਰਹੇ ਉਹਨਾਂ ਦੀ ਗੱਲ। ਐਟਲੀਸਟ ਖੜੇ ਹੋ ਕੇ ਜਾਂ ਤਾਂ ਲਾਊਡ ਸਪੀਕਰ ਤੇ ਬੋਲਣ ਇੱਥੇ ਪੈਟਰੋਲ ਦੀ ਹੈ, ਡੀਜ਼ਲ ਇੱਥੇ ਆਊਟ ਆਫ ਸਟਾਕ ਹੈ, ਪੈਟਰੋਲ ਇੱਧਰੋਂ ਆਣਾ ਹੈ, ਕਾਰਸ ਇੱਧਰੋਂ ਆਣੀਆਂ ਨੇ, ਸ- ਕੀ ਟੂ ਵੀਲਰਸ ਇੱਧਰੋਂ ਆਣੇ ਹੈ, ਕੋਈ ਸਿਸਟਮ ਨਹੀਂ ਹੈ।
ਦੋਸਤੋ, ਇੱਕ truck driver ਹੀ ਖੱਜਲ ਹੋ ਰਹੇ ਨੇ, ਉਹਨਾਂ ਨੂੰ ਪੈਟਰੋਲ ਲੈਣ ਵਾਸਤੇ ਆਏ ਨੇ ਕੈਨੀ ਦੇ ਵਿੱਚ, ਗੱਲਬਾਤ ਕਰਦੇ ਨੇ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਸਰਕਾਰ ਵੱਲੋਂ, ਇਹ ਗਲਤ ਆ ਜਾਂ ਸਹੀ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਕਾਨੂੰਨ ਪਾਸ ਕੀਤਾ ਗਿਆ, ਕੀ ਹੈ, ਕੀ ਕਾਨੂੰਨ ਹੈ ਸਾਰਾ?
ਇਹ ਵੀਰ ਜੀ, ਇਹ ਇੱਕ ਨਜਾਇਜ਼ ਕਾਨੂੰਨ ਬਿਲਕੁਲ ਸਹੀ ਨਹੀਂਗਾ, ਠੀਕ ਹੈ ਜੀ। ਇੰਨੀ ਸਾਡੀ ਤਨਖਾਹ ਨਹੀਂ ਹੁੰਦੀ। ਹੁਣ ਜੀ ਮੇਰੀ ਗੱਲ ਸੁਣੋ, ਐਕਸੀਡੈਂਟ ਹੋ ਜਾਂਦਾ, ਕਹਿੰਦੇ ਜੀ ਮਰ ਗਿਆ ਬੰਦਾ ਵਾ, ਸਜ਼ਾ ਵਾ, ਠੀਕ ਆ, ਤੇ ਆਪਣੇ ਸੱਤ ਲੱਖ ਰੁਪਇਆ ਗਰੀਬ ਬੰਦੇ ਨੇ ਮਰੇ ਕਿੱਥੋਂ ਦੇਣਾ? ਡਰਾਈਵਰ ਬੰਦੇ ਆ। ਆਹ ਹੁਣ ਮੈਂ ਪੈਟਰੋਲ ਲੈਣ ਆਇਆ ਵਾ, ਪੂਰਾ ਇੱਕ ਘੰਟਾ ਗੱਡੀ ਰੋਡ ਤੇ ਖੜੀ ਆ ਤੇ ਤਰਲੇ ਕਢਾ ਰਹੇ ਆ, ਡੀਜ਼ਲ ਨਹੀਂ ਦੇ ਰਹੇ, ਪੈਟਰੋਲ ਨਹੀਂ ਦੇ ਰਹੇ, ਹੈਗਾ ਵਾ ਸਭ ਕੁਝ। ਇਹ ਕਾਨੂੰਨ ਬਿਲਕੁਲ ਗਲਤ ਕੀਤਾ ਗਿਆ ਵਾ।
ਵੀਰੇ, ਕਿਹੜੀ ਗੱਡੀ ਚਲਾਉਂਦੇ ਹੋ ਤੁਸੀਂ, ਕੀ ਕਿਹੜੇ ਕਿਹੜੀ ਗੱਡੀ?
ਬਾਰਾਂ ਚੱਕੀ।
ਕੀ ਭਾਜੀ ਗੱਡੀ ਚਲਾਨਾ ਵਾ, ਠੀਕ ਆ, ਅਨਾਜ ਕਣਕ ਦੀਆਂ ਬੋਰੀਆਂ ਵਾ, ਇਹਨਾਂ ਨੂੰ ਇਹ ਨਹੀਂ ਪਤਾ ਉਹ ਕਿੰਨਿਆਂ ਦੇ ਮੂੰਹ ਦੇ ਵਿੱਚ ਪੈਣਾ ਵਾ। ਇਹ ਤੇਲ ਨਹੀਂ ਦੇ ਰਹੇ ਸਾਨੂੰ, ਠੀਕ ਆ। ਇਹ ਜਾਣੀ ਭਾਜੀ ਗੱਡੀ ਦਿੱਲੀ, ਆਪਣੇ ਲੁਧਿਆਣੇ ਗੱਡੀ ਜਾਣੀ ਆ ਤੇ ਤੇਲ ਨਹੀਂ ਦੇ ਰਹੇ ਹੈਗੇ। ਆਪਾਂ ਕਦੋਂ ਦੇ ਖੱਜਲ ਹੋ ਰਹੇ ਆ ਇਸ ਜਗ੍ਹਾ ਤੇ।
ਦੋਸਤੋ, ਇੱਕ ਕਾਨੂੰਨ ਪਾਸ ਕੀਤਾ ਗਿਆ ਸਰਕਾਰ ਵੱਲੋਂ, ਤੁਸੀਂ ਦੇਖ ਸਕਦੇ ਹੋ ਕਿਵੇਂ ਲੋਕ ਖੱਜਲ ਖਰਾਬ ਹੋ ਰਹੇ ਨੇ ਕਿ ਪਹਿਲਾਂ ਨੋਟਬੰਦੀ ਕੀਤੀ ਗਈ ਸੀ ਤੇ ਹੁਣ ਦੁਬਾਰਾ ਇੱਕ ਹੋਰ ਕਾਨੂੰਨ ਪਾਸ ਕੀਤਾ ਗਿਆ। ਇਹ ਡਰਾਈਵਰ ਭਾਈਚਾਰਾ ਵਾ ਉਹਨਾਂ ਵਾਲੇ, ਉਹਨਾਂ ਦੇ ਖਿਲਾਫ ਇੱਕ ਕਾਨੂੰਨ ਪਾਸ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਖਿਲਾਫ ਜਿਹੜਾ ਗਲਤ ਕਾਨੂੰਨ ਪਾਸ ਕੀਤਾ ਗਿਆ ਤੇ ਫੈਮਲੀਆਂ ਵੀ ਇੱਥੇ ਬਹੁਤ ਜ਼ਿਆਦਾ ਖੱਜਲ ਖਰਾਬ ਹੋ ਰਹੀਆਂ। ਅਸੀਂ ਲੇਡੀਜ਼ ਦੇ ਨਾਲ ਵੀ ਗੱਲ ਕੀਤੀ, ਆਪਣੇ ਬੱਚਿਆਂ ਦੇ ਨਾਲ ਉਹ ਖੱਜਲ ਖਰਾਬ ਹੋ ਰਹੇ ਨੇ ਪੂਰੇ। ਤੁਸੀਂ ਰਸ਼ ਦੇਖ ਸਕਦੇ ਹੋ ਕਿਵੇਂ ਤੇਲ ਪਵਾਉਣ ਨੂੰ ਲੈ ਕੇ ਇੱਕ ਆਪਸ ਦੇ ਵਿੱਚ ਲੜਾਈ ਝਗੜਾ ਵੀ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਦੇ ਉੱਤੇ। ਤੇ ਮੈਮ ਸਾਡੇ ਨਾਲ ਖੜੇ ਨੇ, ਮੈਮ ਦੇ ਨਾਲ ਗੱਲਬਾਤ ਕਰਦੇ ਨੇ ਕਿੰਨੀ ਦੇਰ ਤੋਂ ਖੜੇ ਨੇ ਇੱਥੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੰਨੀ ਦੇਰ ਤੋਂ ਖੜੇ ਹੋ ਇੱਥੇ?
ਸਰ, ਇੱਕ ਡੇਢ ਘੰਟਾ ਹੋ ਹੀ ਗਿਆ।
ਮੈਮ, ਡੇਢ ਘੰਟਾ ਖੜੇ ਹੋ ਗਏ, ਤੁਹਾਨੂੰ ਇਸ ਨੂੰ ਜੋ ਵੀ ਖੱਜਲ ਖਵਾਰੀ ਹੋ ਰਹੀ ਹੈ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਨੂੰ?
ਸਰ, ਮੋਦੀ ਸਰਕਾਰ ਹੈ ਸਰ, ਮੋਦੀ ਸਰਕਾਰ ਨੇ ਕੀਤਾ ਹੋਇਆ। ਜਿਹੜੇ ਕਾਨੂੰਨ ਬਣਾਏ ਆ, ਉਹ ਨਾ ਬਣਾਉਣ, ਇਸ ਤਰ੍ਹਾਂ ਨਾ ਕਰਨ।
ਮੈਮ, ਪਿਛਲੀ ਵਾਰ ਨੋਟਬੰਦੀ ਹੋਈ ਸੀ ਤੇ ਹੁਣ ਤੁਸੀਂ ਹਿਸਾਬ ਨਾਲ ਨੋਟਬੰਦੀ ਵਾਲਾ ਹਿਸਾਬ ਹੀ ਹੋ ਗਿਆ। ਲਾਈਨਾਂ ਦੇ ਵਿੱਚ ਤੁਸੀਂ ਖੜੇ ਹੋ ਤੇ ਵੋਟਾਂ ਦਿੰਦੇ ਹੋ ਤੇ ਖੱਜਲ ਖਰਾਬ ਜਨਤਾ ਹੀ ਹੁੰਦੀ ਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਹੁਣ ਕੀ ਕਹਿ ਸਕਦੇ ਆ ਇਸ ਤਰ੍ਹਾਂ? ਹੁਣ ਸਾਰੇ ਦੇਸ਼ ਦੇ ਨਾਲ ਹੀ ਆ, ਪੂਰੇ ਇੰਡੀਆ ਨੂੰ ਹੀ ਖਰਾਬ ਕੀਤਾ ਹੋਇਆ ਹਨਾ। ਕੀ ਕਰ ਸਕਦੇ, ਸਾਰੇ ਸਾਈਡ ਤੇ ਇਸੇ ਤਰ੍ਹਾਂ ਦਾ ਹੀ ਹਾਲ ਹੋਣਾ। ਪਰ ਚਲੋ, ਕੁਝ ਸੋਚ ਸਮਝ ਕੇ ਕਾਨੂੰਨ ਬਣਾਉਣੇ ਚਾਹੀਦੇ ਆ, ਜਿਨ੍ਹਾਂ ਲਈ ਵੀ ਬਈ ਸਭ ਨੂੰ ਪਰੇਸ਼ਾਨੀ ਤਾਂ ਨਾ ਹੋਵੇ।
ਅਸੀਂ ਪੈਟਰੋਲ ਪੰਪ ਤੇ ਖੜੇ ਹਾਂ ਇਸ ਟਾਈਮ, ਓਨਰ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ ਕਿ ਇੱਕ ਬਹੁਤ ਹੀ ਲੋਕਾਂ ਵੱਲੋਂ ਇੱਕ ਹੁੱਲੜ ਮਤਲਬ ਕੀਤਾ ਜਾ ਰਿਹਾ ਵਾ?
ਸਿਰਫ ਪੈਨਿਕ ਕ੍ਰੀਏਟ ਕੀਤਾ ਗਿਆ ਹੈ, ਹੋਰ ਕੁਝ ਨਹੀਂ ਹੈਗਾ। ਡੀਜ਼ਲ ਦੀ ਪ੍ਰੋਬਲਮ ਆਈ ਨੋ ਹੈਗੀ ਹੈ, ਡੀਜ਼ਲ ਨਹੀਂ ਅਵੇਲੇਬਲ ਹੈਗਾ, ਪੈਟਰੋਲ ਅਵੇਲੇਬਲ ਹੈਗਾ ਹੈ। ਇਹ ਸਿਰਫ I think panic ਕਰਕੇ ਹੀ ਸਾਰੇ ਇੱਥੇ ਆਏ ਹੋਏ ਹੈ। ਬਾਕੀ ਜਿਹੜੇ ਪੰਪ ਬੰਦ ਹੋਏ ਆ, ਉਹਨਾਂ ਕਰਕੇ ਉਹਨਾਂ ਨੂੰ ਲੱਗ ਰਿਹਾ ਕਿ ਨਹੀਂ, ਇਸ ਕਿਤੇ ਵੀ ਨਹੀਂ ਮਿਲੇਗਾ। ਆਈ ਨੋ ਕਿ ਥੋੜਾ ਕ੍ਰੀਏਟ ਹੋ ਗਿਆ ਮਾਹੌਲ, ਬਟ ਜਦ ਤੱਕ ਕੋਈ ਸਾਰੇ ਕੋਆਪਰੇਟ ਨਹੀਂ ਕਰਨਗੇ, ਆਪਾਂ ਵੀ ਕਿੱਦਾਂ ਕੰਮ ਕਰਾਂਗੇ?
ਜਲਦਬਾਜ਼ੀ ਜਿਹੜੇ ਲੋਕ ਆ ਬੜੇ ਪਰੇਸ਼ਾਨ ਹੋ ਰਹੇ ਆ, ਖਬਰਾਂ ਸੁਣ ਰਹੇ ਆ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ ਤੁਸੀਂ?
ਮੈਂ ਇਹੀ ਕਹਿਣਾ ਚਾਹੂੰਗਾ ਕਿ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਪੈਟਰੋਲ ਵੱਲੋਂ ਕੋਈ ਪ੍ਰੋਬਲਮ ਨਹੀਂ ਹੈ। ਆਰਾਮ ਨਾਲ ਆਓ, ਪੈਨਿਕ 'ਚ ਨਾ ਤੁਸੀਂ ਆਓ, ਪੈਨਿਕ ਵੱਲੋਂ ਕੋਈ ਫਾਇਦਾ ਨਹੀਂ ਹੋਣਾ। ਆਰਾਮ ਨਾਲ ਆਓ, ਪੈਟਰੋਲ ਲਈ ਮਜ਼ੇ ਨਾਲ ਆਓ, ਨਾ ਇੱਥੇ ਕ- ਇਕੱਠ ਕਰੋ। ਡੀਜ਼ਲ ਅਵੇਲੇਬਲ ਨਹੀਂ ਹੈਗਾ, ਜਦੋਂ ਵੀ ਆਏਗਾ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਏਗਾ ਕਿ ਹਾਂ ਵੀ ਅਵੇਲੇਬਲ ਹੋ ਗਿਆ।
ਵੀਰ ਜੀ, ਇੰਨੀ ਕੀ ਜ਼ਰੂਰਤ ਪੈ ਗਈ ਕਿ ਆਪਾਂ ਨੂੰ ਪੰਜਾਬ ਪੁਲਿਸ ਦੇ ਮੁਲਾਜ਼ਮ ਲਗਾਉਣੇ ਪਏ ਇੱਥੇ?
ਸਰ, ਹੁਣ ਤੁਹਾਡੇ ਸਾਹਮਣੇ ਦੇਖੋ, ਤੁਸੀਂ ਆਪਣੇ ਆਪ ਕੈਮਰਾ ਘੁਮਾ ਕੇ ਦਿਖਾਓ ਜਰਾ। ਇੰਨਾ ਜ਼ਿਆਦਾ ਲੋਕਾਂ ਨੇ ਕੋਈ ਮਸ਼ੀਨ ਇੱਦਾਂ ਦੀ ਨਹੀਂ ਛੱਡੀ ਜਿੱਥੇ ਗੱਡੀ ਆਪਾਂ ਮਜ਼ੇ ਨਾਲ ਲਵਾ ਸਕੀਏ। ਸਵੇਰੇ ਗਿਆਰਾਂ ਵਜੇ ਤੋਂ, ਦਸ ਵਜੇ ਤੋਂ ਲੋਕੀ ਰਸ਼ 'ਚ ਖੜੇ ਆ। ਆਪਾਂ ਤਾਂ ਸਾਰਿਆਂ ਨੂੰ ਕੇਟਰ ਕਰਨਾ, ਸਾਡੇ ਲਈ ਤਾਂ ਸਾਰੇ ਹੀ ਗਾਹਕ ਹੈਗੇ ਆ।